ਪੰਜਾਬ ਨੂੰ ਗੁੰਡਾਗਰਦੀਆਂ ਤੋਂ ਰਹਿਤ ਕਰਾਉਣਾ ਜੇ, ਜੇ ਪੰਜਾਬ ਨੂੰ ਜਿਹੜੀਆਂ ਫਿਰੌਤੀਆਂ ਮੰਗਦੇ ਪਏ ਨੇ ਗੈਂਗਸਟਰ, ਇਹਨਾਂ ਤੋਂ ਬਚਾਉਣਾ ਜੇ। ਸਾਡੇ ਵੇਲੇ 30 ਕਿਲੋ ਸ਼ੁਰੂ ਹੋਇਆ। ਚਲੋ ਮੈਂ ਉਦੋਂ ਐਮਐਲਏ ਹਾਂ, ਜਦੋਂ ਬਾਦਲ ਸਾਹਿਬ ਸੀ। ਪਿੱਛੇ ਖੜਾਓ, ਪਿੱਛੇ ਆਈ ਥੋੜੀ ਦੂਰ ਚੜ੍ਹਦੀ ਲਾ ਭਰਾ ਦੇਖੋ ਆਓ ਇੱਧਰ ਪਿੱਛੇ ਆ ਜਾਓ।
ਅਜੀਤ, ਅਮਿਤ ਜੀ, ਕੇਵਲ, ਸੰਨੀ, ਸੰਜੀਵ, ਰੇੂ, ਰਾਜੂ, ਸਰਬਜੀਤ, ਸਾਦਾ ਸਿੰਘ, ਪੂਜਾ।
ਮੈਂ ਜ਼ਿਆਦੀਆਂ ਲੰਬੀਆਂ ਸਪੀਚਾਂ ਨਹੀਂ ਕਰਨੀਆਂ। ਮੈਂ ਧੰਨਵਾਦ ਕਰਦਾ ਆ ਪ੍ਰੇਮ ਜੀ ਦਾ, ਪ੍ਰੇਮ ਮਸੀਹ ਜੀ ਦਾ, ਛੋਟੇ ਵੀਰ ਦਾ, ਜਿਨ੍ਹਾਂ ਨੇ ਤੁਹਾਡੇ ਦਰਸ਼ਨ ਮੇਲੇ ਕਰਾਏ। ਇਹ ਕਾਂਗਰਸ ਨੂੰ ਛੱਡ ਕੇ ਆ ਸਾਡੇ ਸ਼ਾਮਲ ਹੋਣ ਜਾ ਰਹੇ ਆ। ਮੈਂ ਇਹਨਾਂ ਨੂੰ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਵਿਖੇ ਵਾਰਡ ਨੰਬਰ 4 'ਚ ਪ੍ਰੇਮ ਮਸੀਹ ਜੀ, ਸਮੁੱਚਾ ਅਮਰੀਕ ਜੀ, ਸਮੁੱਚੇ ਇਹਨਾਂ ਦੇ ਪਰਿਵਾਰ ਜਿਹੜੇ ਦਰਜਨਾ ਪਰਿਵਾਰ ਅੱਜ ਕਾਂਗਰਸ ਨੂੰ ਛੱਡ ਕੇ ਭਾਜਪਾ ਸ਼ਾਮਲ ਹੋ ਰਹੇ ਆ, ਹੋ ਗਏ ਆ। ਇਹਨਾਂ ਨੂੰ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ, ਭਾਰਤੀ ਜਨਤਾ ਪਾਰਟੀ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਤੇ ਵਿਸ਼ਵਾਸ ਦਿਵਾਉਂਦਾ ਕਿ ਤੁਹਾਡੇ ਹਰ ਦੁੱਖ ਸੁੱਖ 'ਚ ਭਾਈਵਾਲ ਹੋਵਾਂਗੇ। ਇਹ ਸਰਕਾਰ ਦੀਆਂ ਜਿਹੜੀਆਂ ਮੌਜੂਦਾ ਸਰਕਾਰ ਦੀਆਂ ਵੀ ਆ, ਜਿਹੜੇ ਕਾਂਗਰਸ ਦੀਆਂ ਵੀ ਲੋਕ ਮਾੜੂ ਨੀਤੀ ਕਰਕੇ ਛੱਡ ਕੇ ਉਹਨਾਂ ਨੂੰ ਅੱਜ ਇਹ ਭਾਰਤੀ ਜਨਤਾ ਪਾਰਟੀ ਸ਼ਾਮਲ ਹੋਏ ਆ। ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਹੜੇ ਡਿਵੈਲਪਮੈਂਟ ਦੇ ਅਧੂਰੇ ਕੰਮ ਆ, ਨਸ਼ੇ ਜੇ ਬੰਦ ਕਰਾਉਣੇ ਆ, ਜੇ ਗੁੰਡਾਗਰਦੀ ਬੰਦ ਕਰਾਉਣੀ ਆ, ਜੇ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਬਚਾਉਣਾ, ਜੇ ਪੰਜਾਬ ਨੂੰ ਮੁੜ ਲੀਹਾਂ ਤੇ ਲਿਆਉਣਾ, ਜੇ ਲੋਕ ਭਲਾਈ ਨੀਤੀਆਂ ਲਾਗੂ ਕਰਾਉਣੀਆਂ, ਇਹ ਭਾਰਤੀ ਜਨਤਾ ਪਾਰਟੀ ਕਰ ਸਕਦੀ ਆ। ਇੱਥੋਂ ਦਾ ਜਿਹੜਾ ਮੌਜੂਦਾ ਵਿਧਾਇਕ ਹੈ, ਸਿਵਾਏ ਝੂਠ ਬੋਲਣ ਤੋਂ, ਕਣਕ ਦੇ ਵੀ ਇਹ ਰਾਜਨੀਤੀ ਕਣਕ ਦੇ ਬੀਆਂ ਦੇ ਵੀ ਰਾਜਨੀਤੀ ਖੇਡਦੇ ਪਏ ਆ, ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਮੈਂ ਧੰਨਵਾਦੀ ਹਾਂ ਸੈਂਟਰ ਸਰਕਾਰ ਦਾ, ਜਿਨ੍ਹਾਂ ਨੇ ਸਾਡੇ ਜਿਹੜੇ ਐਗਰੀਕਲਚਰ ਮਿਨਿਸਟਰ ਚੌਹਾਨ ਸਾਹਿਬ ਨੇ, ਉਹਨਾਂ ਨੇ 74 ਕਰੋੜ ਰੁਪਇਆ ਸਾਨੂੰ ਬੀਆਂ ਦਾ ਭੇਜਿਆ। 5 ਲੱਖ ਏਕੜ ਦੇ ਹਿਸਾਬ ਨਾਲ ਉਹ ਬੀਜ ਭੇਜਿਆ। ਪਰ ਇਹ ਕਾਨੂੰਨ ਹੈ, ਸੰਵਿਧਾਨ ਕਿ ਪੰਜਾਬ ਸਰਕਾਰ ਦੇ ਥਰੂ ਲੱਗਣਾ ਹੁੰਦਾ, ਪਰ ਇਹ ਉਹ ਵੀ ਰਗੜੀ ਜਾਂਦੇ ਆ, ਉਹਦੇ ਬਿੱਲ ਬਣਾਈ ਜਾਂਦੇ, ਖਾਈ ਜਾਂਦੇ, ਰਾਜਨੀਤੀ ਕਰੀ ਜਾਂਦੇ ਆ। ਜਿਨ੍ਹਾਂ ਨੂੰ ਦੇਣੇ ਚਾਹੀਦੇ ਆ ਜ਼ਿਮੀਂਦਾਰਾਂ ਨੂੰ ਛੋਟੇ, ਉਹਨਾਂ ਨੂੰ ਪਹੁੰਚਾਉਂਦੇ ਨਹੀਂ ਪਏ। ਤੇ ਨਾ ਆਪਣਾ ਕਹਿੰਦੇ ਪੁਰਾਣੀ ਸ਼ਰਾਬ ਤੇ ਨਵੀਂ ਬੋਤਲ ਵਾਲਾ ਹਿਸਾਬ ਇਹਨਾਂ ਨੇ ਕੀਤਾ। ਪੰਜਾਬ ਤੇ ਪੰਜਾਬੀ ਦੇ ਪਿੱਠ 'ਚ ਛੁਰਾ ਮਾਰਿਆ ਆ। ਰੇਤਾ ਇਹ ਚੋਰੀ ਕਰਾਉਂਦੇ ਪਏ ਆ, ਨਸ਼ੇ ਇਹ ਵਿਕਾਉਂਦੇ ਪਏ ਆ। ਆ ਦਿਨ ਦਿਹਾੜੇ ਇੱਥੇ ਰੇਤਾ, ਰਾਤ ਨਾਲ ਪੁਲਿਸ ਪ੍ਰਸ਼ਾਸਨ ਰਲਿਆ, ਨਾਲ ਐਮਐਲਏ ਰਲਿਆ। ਦੱਸੋ ਰੇਤਾ ਚੋਰੀ ਨਹੀਂ ਹੋ ਰਹੀ? ਰਾਤ ਦਿਨ ਇੱਥੇ ਆ ਜੇਸੀਬੀਆਂ ਲੱਗੀਆਂ ਤੇ ਪੁਲਿਸ ਪ੍ਰਸ਼ਾਸਨ ਨਾਲ ਰਲ ਕੇ ਇਹਨਾਂ ਨੂੰ ਇਹ ਸਭ ਕੁਝ ਕਰਾਉਂਦਾ ਪਿਆ।
ਵੱਡੀਆਂ ਜੁਆਇਨਿੰਗਾਂ ਹੋਣੀਆਂ, ਕਿੰਨਾ ਕੁ ਹੁੰਗਾਰਾ ਮਿਲਿਆ ਬੀਜੇਪੀ ਨੂੰ?
ਲਗਾਤਾਰ ਰੋਜ਼ ਇੱਕ ਨਾ ਇੱਕ ਦਿਨ ਛੱਡ ਕੇ ਹੁੰਦੀ ਹੈ।
ਜੇ ਵੇਖਾਂ ਮੈਂ ਆਪਣੇ ਕਰਮਾਂ ਵੱਲ, ਕੁਝ ਨਹੀਂ ਮੇਰੇ ਪੱਲੇ, ਜੇ ਵੇਖਾਂ ਉਹਦੀ ਰਹਿਮਤ ਵੱਲ ਤਾਂ ਬਖਸ਼ਿਸ਼ ਵੱਲ ਤਾਂ ਬੱਲੇ ਹੀ ਬੱਲੇ ਬੱਲੇ। ਗੱਲ ਤੇ ਉਸ ਮਾਲਕ ਦੀ ਆ, ਜਿਹੜਾ ਪ੍ਰਭੂ ਉਸ ਮਾਲਕ ਇਹਨਾਂ ਦੇ ਮਨਾਂ 'ਚ ਵਸ ਕੇ ਸਾਡੇ ਪ੍ਰਤੀ ਇਹ ਮਾਣ ਸਤਿਕਾਰ ਵਧਾਉਂਦਾ, ਸਾਨੂੰ ਵਿਸ਼ਵਾਸ ਦਿਵਾਉਂਦਾ। ਮੇਰੀ ਇੱਕ ਬੇਨਤੀ ਆ, ਜੁਆਇਨਿੰਗਾਂ ਲੱਗਦੀਆਂ ਤੇ ਬਹੁਤ ਸੋਹਣੀਆਂ, ਪਰ ਜਦੋਂ ਮਾਲਾ ਇੱਕ ਦਾਣਾ ਪਰੋਂਦੇ ਨਾ, ਮਾਲਾ ਭਾਰੀ ਹੁੰਦੀ ਆ ਤੇ ਮਾਲਾ ਭਾਰੀ ਹੋਣਾ ਸਾਡੀ ਜ਼ਿੰਮੇਵਾਰੀਆਂ ਵੱਧਦੀਆਂ। ਪਰਮਾਤਮਾ ਸਾਨੂੰ ਵੀ ਸਮੱਤ ਬਖਸ਼ੇ, ਬਲ ਬਖਸ਼ੇ, ਸਾਡੀ ਟੀਮ ਨੂੰ ਸਮੱਤ ਬਖਸ਼ੇ, ਬਲ ਬਖਸ਼ੇ। ਜਿਸ ਤਰ੍ਹਾਂ ਸ਼ੇਰਾ ਜੀ ਪਿੱਛੇ ਜੁਆਇਨ ਕੀਤੇ ਆ, ਸਮੁੱਚਾ ਪਰਿਵਾਰ ਸਾਰੇ, ਸੀਮਾ ਭੈਣ ਸਾਡੀ, ਸਾਰੇ ਜੁਆਇਨ ਕੀਤੇ ਆ। ਇਹ ਕਾਂਗਰਸ ਨੂੰ ਛੱਡ ਕੇ ਆ ਰਹੇ ਨੇ, ਉਹ ਆਮ ਪਾਰਟੀ ਨੂੰ ਛੱਡ ਕੇ ਆ ਰਹੇ ਨੇ। ਸਾਨੂੰ ਪਰਮਾਤਮਾ ਸਾਨੂੰ ਸਮੱਤ ਬਖਸ਼ੇ, ਬਲ ਬਖਸ਼ੇ, ਸਾਨੂੰ ਸ਼ਕਤੀ ਦੇਵੇ ਕਿ ਅਸੀਂ ਇਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਹੋ ਸਕੀਏ ਤੇ ਇਹਨਾਂ ਦੇ ਆਸਾਂ ਉਮੀਦਾਂ ਤੱਕ ਪਹੁੰਚ ਸਕੀਏ।
ਰਾਜਾ ਵੜਿੰਗ ਦਾ ਇੱਕ ਬਿਆਨ ਆਇਆ, ਵਿਵਾਦਿਤ ਬਿਆਨ ਦਿੱਤਾ ਉਹਨਾਂ ਨੇ, ਜਿਸ ਤਰੀਕੇ ਨਾਲ ਮਰਹੂਮ ਗ੍ਰਹਿ ਮੰਤਰੀ ਰਹੇ ਨੇ, ਕਿਸ ਤਰੀਕੇ ਨਾਲ ਵੇਖਦੇ ਹੋ? ਲੱਗਦਾ ਨਹੀਂ ਕਿ ਗਲਤ ਹੈ ਜਿਹੜਾ ਇੱਕ ਭਾਈਚਾਰੇ ਨੂੰ ਇਸ ਤਰੀਕੇ?
ਤੁਸੀਂ ਸਰਦਾਰ ਸਾਹਿਬ ਸਿਰਫ ਗ੍ਰਹਿ ਮੰਤਰੀ ਗੱਲ ਕਰਦੇ ਪਏ, ਉਹਨੇ ਤਾਂ ਗਿਆਨੀ ਜੈਲ OBC ਪਹਿਲਾਂ SC category ਨੂੰ ਪੈ ਗਿਆ, ਹੁਣ OBC category ਨੂੰ ਪੈ ਗਿਆ। ਗਿਆਨੀ ਜੈਲ ਸਿੰਘ ਬਾਰੇ ਵੀ ਕਹਿਤਾ, ਉਹਨਾਂ ਉਦਾਹਰਨ ਦੇ ਦਿੱਤੀ ਕਿ ਉਹ ਪਾਠੀ ਸਿੰਘ ਸੀ। ਫਿਰ ਕੀ ਹੋਇਆ ਕੋਈ ਪਾਠੀ ਆ, ਫਿਰ ਕੀ ਹੋਇਆ ਕੋਈ ਕਿਰਤੀ ਆ? ਆਪਣੀ ਮਿਹਨਤ ਕਰਦੇ ਆ, ਆਪਣੀ ਮਜ਼ਦੂਰੀ ਕਰਦੇ ਆ, ਆਪਣਾ ਮਿਹਨਤ ਕਰਕੇ ਦਸਾਂ ਨੌਂ ਦੀ ਕਿਰਤ ਕਰਦੇ ਆ, ਸਮੇਂ ਨਾਲ ਉਹ ਸੰਵਿਧਾਨਕ ਪੋਸਟਾਂ ਤੇ ਗਏ ਆ। ਉਹ ਕੁਛ ਵੀ ਕਹਿ ਸਕਦੇ ਜੀ। ਉਹ ਕਾਂਗਰਸ ਨੂੰ ਹੰਕਾਰ ਹੋਇਆ ਪਿਆ ਕਿ ਅਸੀਂ ਅਗਲੀ ਸਰਕਾਰ ਸਾਡੀ ਬਣਨੀ ਆ ਤੇ ਸਾਨੂੰ ਕੋਈ ਰੋਕ ਨਹੀਂ ਸਕਦਾ, ਅਸੀਂ ਜੋ ਮਰਜ਼ੀ ਕਿਸੇ ਨੂੰ ਕਹੀ ਜਾਈਏ, ਜਿਹਨੂੰ ਮਰਜ਼ੀ ਲਤਾਰੀ ਜਾਈਏ। ਮੇਰਾ ਗੁੱਸਾ ਨਾ ਕਰਿਓ, ਬੇੜਾ ਗਰਕ ਕਰਨ ਵਾਲਾ ਪੰਜਾਬ ਦਾ ਵਿੱਚ ਸਭ ਤੋਂ ਵੱਡਾ ਰੋਲ ਕਾਂਗਰਸ ਦਾ ਰਿਹਾ ਅੱਜ ਦੇ ਇਤਿਹਾਸ ਤੱਕ, ਜੇ ਉਹਦਾ ਦੇਸ਼ ਆਜ਼ਾਦ ਹੋਇਆ। ਜੇ ਮੈਂ ਕਹਿੰਦਾ ਪੰਜਾਬ ਨੂੰ ਲਹੂ ਲੁਹਾਨ ਕਰਨ ਵਾਲਾ, ਪੰਜਾਬ ਦਾ ਬੇੜਾ ਗਰਕ ਕਰਨ ਵਾਲਾ, ਪੰਜਾਬ ਨੂੰ ਲੀਹਾਂ ਤੋਂ ਲਾਹੁਣ ਵਾਲਾ, ਗਰੀਬਾਂ ਦਾ ਬੇੜਾ ਗਰਕ ਕਰਨ ਵਾਲਾ ਇਹ ਕਾਂਗਰਸ ਸਭ ਤੋਂ ਨੰਬਰ 1 ਮੋਹਰੀ ਆ, ਜਿਹਦੇ ਵਿੱਚ ਉਹ ਉਸ ਜਮਾਤ ਦੇ ਵਿੱਚ ਹੈਗਾ। ਇਹਨਾਂ ਤੋਂ ਤੁਸੀਂ ਕੁਛ ਵੀ ਆਸ ਕਰ ਸਕਦੇ ਜੇ, ਕੁਛ ਵੀ ਕਹਿ ਸਕਦੇ ਜੇ।
ਤਰਨਤਾਰਨ ਇਲੈਕਸ਼ਨ ਦੇ ਵਿੱਚ ਇਹਦਾ ਖਮਿਆਜਾ ਭੁਗਤਣਾ ਪੈ ਸਕਦਾ ਇਹਨਾਂ ਨੂੰ?
ਮੈਂ ਕਹਿੰਦਾ ਤੁਸੀਂ ਵੇਖਿਓ, ਇਹ ਅੱਜ 11 ਨੂੰ ਵੋਟਾਂ ਪੈਣੀਆਂ ਆ, 14 ਨੂੰ ਰਿਜ਼ਲਟ ਆ। ਵੇਖਿਓ ਲੋਕ ਕਰਦੇ ਕੀ ਆ। ਸੰਗਤ ਨੇ ਮਨ ਬਣਾਇਆ ਪਿਆ ਕਿ ਲੋਕਾਂ ਨੇ ਤੇ ਪਰਖੇ ਪਏ ਆ। ਲੋਕ ਚਾਹੁੰਦੇ ਆ ਕਿ ਸਾਨੂੰ ਇਹ ਗੁੰਡਾਗਰਦੀ, ਬਦਮਾਸ਼ੀ ਤੋਂ, ਇਹ ਗੈਂਗਸਟਰਵਾਦ ਤੋਂ ਸਾਨੂੰ ਪੰਜਾਬ ਨੂੰ ਨਿਜਾਤ ਮਿਲੇ, ਇਹ ਨਸ਼ਿਆਂ ਤੋਂ ਨਿਜਾਤ ਮਿਲੇ। ਇਹ ਸਿਰਫ ਭਾਰਤੀ ਜਨਤਾ ਪਾਰਟੀ, ਜਿਸ ਤਰ੍ਹਾਂ ਯੂਪੀ ਯੋਗੀ ਆਦਿੱਤਿਆਨਾਥ ਸਾਡੇ ਮੁੱਖ ਮੰਤਰੀ, ਜਿਨ੍ਹਾਂ ਨੇ ਯੂਪੀ ਨੂੰ ਲਾਅ ਐਂਡ ਆਰਡਰ ਬਣਾਇਆ ਪਿਆ, ਲਾਅ ਐਂਡ ਆਰਡਰ ਮੇਨਟੇਨ ਕੀਤਾ ਪਿਆ, ਉੱਥੇ ਕਰਕੇ ਵਿਖਾਇਆ। ਲੋਕ ਸਿਰਫ ਭਾਰਤੀ ਜਨਤਾ ਪਾਰਟੀ ਤੇ ਅੱਖ ਲਾ ਕੇ ਬੈਠੇ ਆ। ਲੋਕ ਇਹ ਵੀ ਕਈ ਸੱਥਾਂ ਜਦੋਂ ਬਹਿੰਦੇ, ਕਹਿੰਦੇ ਇੱਕ ਮੌਕਾ ਹੁਣ ਅਸੀਂ ਭਾਰਤੀ ਜਨਤਾ ਪਾਰਟੀ ਨੂੰ ਦੇ ਕੇ ਵੇਖਣਾ ਆ ਕਿ ਇਹ ਇਹਨਾਂ ਨੂੰ ਦੇ ਦਈਏ, ਬਾਕੀਆਂ ਨੂੰ ਇਹ ਬਦਲਾਅ ਵੀ ਵੇਖ ਲਿਆ। ਇਹਨਾਂ ਨੇ ਸਿਵਾਏ ਪੰਜਾਬ ਤੇ ਪੰਜਾਬੀ ਦੇ ਪਿੱਠ ਮਾਰਨ ਤੋਂ ਸਿਵਾਏ ਕੁਛ ਨਹੀਂ ਕੀਤਾ।
ਲੋਕ ਰਾਹੁਲ ਗਾਂਧੀ ਕੋਲੋਂ ਡਿਮਾਂਡ ਕਰ ਰਹੇ ਆ ਕਿ ਅਜਿਹੇ ਪ੍ਰਧਾਨ ਨੂੰ ਲਾਹੁਣਾ ਚਾਹੀਦਾ ਤੇ ਪਾਰਟੀ ਨੂੰ ਕੱਢਣਾ ਚਾਹੀਦਾ ਜਿਹੜਾ ਲੋਕਾਂ ਦਾ ਮਾਣ ਸਤਿਕਾਰ ਨਹੀਂ ਕਰ ਸਕਦਾ।
ਉਹ ਰਾਹੁਲ, ਤੁਸੀਂ ਕਿਹਦੇ ਕੋਲ ਡਿਮਾਂਡ ਕਰਦੇ ਪਏ ਜੀ? ਜਿਨ੍ਹਾਂ ਨੇ ਹਰਿਮੰਦਰ ਸਾਹਿਬ ਢਾਏ, ਜਿਹਦੀ ਨਾਨੀ ਨੇ, ਜਿਹੜੇ ਦਾਦੀ ਨੇ, ਜਿਹੜੇ ਪਰਿਵਾਰ ਨੇ ਇਹ ਸਿੱਖਾਂ ਨਾਲ ਕਤਲੋਗਾਰਤ ਕੀਤੀ ਆ, ਤੁਸੀਂ ਕਿਹਦੇ ਕੋਲ ਮੰਗਦੇ ਪਏ ਜੇ? ਜਿਹਨਾਂ ਲਹੂਆਂ ਦੀ ਹੋਲੀਆਂ ਖੇਡੀਆਂ ਸਾਡੇ ਪਰਿਵਾਰਾਂ, ਸਾਡੀਆਂ ਧੀਆਂ, ਸਾਡੇ ਭੈਣਾਂ ਨਾਲ, ਸਾਡੇ ਭਰਾਵਾਂ ਨਾਲ, ਬੱਚਿਆਂ, ਬਜ਼ੁਰਗਾਂ ਨਾਲ, ਜਿਨ੍ਹਾਂ ਨੇ ਹਿੰਦੁਸਤਾਨ 'ਚ ਲਹੂ ਦੀ ਹੋਲੀ ਖੇਡੀ ਆ, ਉਹਨਾਂ ਕੋਲ ਡਿਮਾਂਡ ਮੰਗਦੇ ਜੇ? ਉਹ ਜਿਹੜਾ ਆਪ ਛੜਾ ਵਿਆਹਿਆ ਨਹੀਂ ਜਾਂਦਾ ਪਿਆ, ਜਿਹੜਾ ਇੱਕ ਮਾਂ, ਉਹਦੀ ਮਾਂ ਕਿਹੜੀ, ਉਹ ਕੀ ਨਾਮ ਹੁੰਦਾ, ਉਹ ਨਾਮ ਨਹੀਂ ਹੁੰਦਾ ਗੋਰੀ ਦਾ, ਕੀ ਨਾਮ ਉਹਦਾ?
ਸੋਨੀਆ ਗਾਂਧੀ।
ਆ ਜਿਹੜੀ ਮਾਂ ਆਪਣੇ ਪੁੱਤ ਨੂੰ ਨਹੀਂ ਵਿਆਹ ਸਕਦੀ, ਉਹਨੇ ਟੱਟੂ ਕਰਨਾ ਗਾ ਕਿਸੇ ਦਾ ਵੀ? ਆਪਣਾ ਆਪਣਾ ਪਰਿਵਾਰ ਦੇ ਵਸਾਲੇ ਗਏ ਕੋ ਡਿਮਾਂਡਾਂ ਮੰਗਦੇ ਫਿਰਦੇ ਜੇ। ਜਿਹੜਾ ਆਪ ਨਹੀਂ ਕਾਹੇ ਜੋਗਾ, ਤੁਹਾਡੇ ਨੂੰ ਕੀ ਦਊਗਾ ਜੀ?
ਕੀ ਕਹਿਣਾ ਚਾਹੁੰਦੇ ਹੋ, ਕਿਹੜੀ ਪਾਰਟੀ ਨੂੰ ਛੱਡ ਕੇ ਅੱਜ ਭਾਜਪਾ ਸ਼ਾਮਲ?
ਸਰ, ਪਹਿਲਾਂ ਆਪਾਂ ਕਾਂਗਰਸ 'ਚ ਸੀ ਅਤੇ ਕਾਂਗਰਸ ਤੋਂ ਸਾਨੂੰ ਕੋਈ ਉਮੀਦ ਨਹੀਂ ਅਤੇ ਸਾਡੀ ਗਲੀ ਵੀ ਜਿਹੜੀ ਮੇਨ ਆ, ਸਾਡੀ ਆਪਣੀ ਗਲੀ, 5-7 ਸਾਲ ਹੋ ਗਏ ਆ ਇਹ ਸਰ ਉੱਦਾਂ ਦੀ ਉੱਦਾਂ ਹੀ ਆ, ਠੀਕ ਹੈ। ਬਹੁਤ ਵਾਰੀ ਇਹਨਾਂ ਨੂੰ ਕਿਹਾ ਵਾ, ਪਰ ਅਜੇ ਤੱਕ ਤਾਂ ਨਹੀਂ ਬਣੀ। ਇਸ ਕਰਕੇ ਇਸ ਦੁਖੀ ਹੋ ਕੇ ਆਪਾਂ ਭਾਜਪਾ 'ਚ ਆਏ ਹਾਂ ਅਤੇ ਭਾਜਪਾ ਦਾ ਆਪਾਂ ਧੰਨਵਾਦ ਕਰਦੇ ਹਾਂ।
ਕਿਸ ਤਰੀਕੇ ਨਾਲ ਮਿਹਨਤ ਕਰੋਗੇ ਜੀ ਭਾਜਪਾ ਵਾਸਤੇ?
ਜ਼ਰੂਰ ਇਹਨਾਂ ਨੂੰ ਕਰਕੇ ਵਿਖਾਵਾਂਗੇ ਅਤੇ ਇਹ ਆਪ ਵੀ ਖੁਸ਼ ਹੋਣਗੇ ਸਾਡੇ ਤੋਂ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ ICU, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor GS Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ IVF ਦੇ ਮਾਹਿਰ, ਡਾਕਟਰ DK ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ VK Sethi ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, ਡਾਕਟਰ KK ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ PVC sheets ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ PGA India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel PGA India news.